ਬਈ ਇਹ ਮੰਜੂ ਸ਼ਰਮਾ ਸਾਡੇ ਉਮੀਦਵਾਰ ਹੈ ਔਰ ਲਾਡੀ ਜੀ ਬਹੁਤ ਪਿਆਰੇ ਸਾਡੇ ਸਾਥੀ ਹੈ, ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ ਹੈ। ਦਿਨ ਰਾਤ ਲੋਕਾਂ ਵਾਸਤੇ ਸਮਰਪਿਤ ਰਹਿੰਦੇ ਹੈ, ਦਿਨ ਰਾਤ ਲੋਕਾਂ ਦੀ ਇਹ ਸੇਵਾ ਕਰਦੇ ਹੈ। ਇਹ ਮੀਆਂ ਬੀਬੀ ਦੋਨੇ ਤੁਹਾਡੀ ਸੇਵਾ ਇਲਾਕੇ ਦੇ ਲੋਕਾਂ ਨੂੰ ਮੈਂ ਬੇਨਤੀ ਕੀਤੀ ਹੈ ਕਰਨਗੇ। ਮੈਨੂੰ ਕੋਈ ਸ਼ੱਕ ਨਹੀਂ ਕਿ ਇਹ ਇਲਾਕਾ ਪੂਰਾ ਪੂਰਾ ਇਹ ਲਾਡੀ ਜੀ ਔਰ ਮੰਜੂ ਸ਼ਰਮਾ ਜੀ ਨੂੰ ਇਹ ਵੋਟਾਂ ਪਾਣਗੇ ਔਰ ਕੋਈ ਸ਼ੱਕ ਨਹੀਂ ਕਿ ਭਾਰੀ ਵੋਟਾਂ ਨਾਲ ਜਿੱਤਣਗੇ। ਨੁਮਾਇੰਦਾ ਇਹ ਹੋਣਾ ਚਾਹੀਦਾ ਮੰਜੂ ਸ਼ਰਮਾ ਵਰਗਾ।
ਦੇਖੋ, ਬਹੁਤ ਵਧੀਆ ਹੁੰਗਾਰਾ ਆ। ਅੱਜ ਅਸੀਂ ਆਪਣਾ ਵਾਰਡ ਨੰਬਰ 85 ਮਾਹਲ ਪਿੰਡ ਦੇ ਵਿੱਚ ਅਸੀਂ ਧਰਮਪਾਲ ਲਾਡੀ ਦੇ ਪ੍ਰਚਾਰ ਲਈ ਆਏ ਆ। ਕਾਂਗਰਸ ਪਾਰਟੀ ਦੇ ਹੱਕ 'ਚ ਲੋਕਾਂ ਦੇ ਵਿੱਚ ਪੂਰਾ ਵਿਸ਼ਵਾਸ ਬਣਿਆ ਹੈ ਔਰ ਲੋਕ ਜਲਦੀ ਆਪਣਾ ਜਿਹੜਾ ਫੈਸਲਾ ਕਾਂਗਰਸ ਹੱਕ 'ਚ ਕਰਨ ਜਾ ਰਹੇ ਆ ਔਰ ਬੜੀ ਵੱਡੀ ਲੀਡ ਦੇ ਨਾਲ ਹੀ ਜਿੱਤਣਗੇ। ਤਾਂ ਕਿ 2 ਸਾਲ ਜੋ ਸਰਕਾਰ ਦੇ ਹਾਲਾਤ ਹੋਏ ਆ, ਇਹ ਸਰਕਾਰ ਨੇ ਜੋ ਗੰਦ, ਮਤਲਬ ਹਾਲਾਤ ਖਰਾਬ ਪੰਜਾਬ 'ਚ ਹੋਏ ਨੇ, ਲਾਅ ਐਂਡ ਆਰਡਰ ਦੀ ਲਾ ਲਓ, ਡਰੱਗਸ ਦੀ ਜਿੰਨੀ ਸਮੱਸਿਆ ਵਧੀ ਹੈ, ਉਸ ਤੋਂ ਇਲਾਵਾ ਕਾਉਂਸਲਰ ਹੀ ਹੈ ਨਹੀਂ, ਮੋਹਰਾਂ ਲਾਉਣ ਵਾਲਾ ਵੀ ਬੰਦਾ ਕੋਈ ਹੈ ਨਹੀਂ, ਕੰਮ ਕੋਈ ਨਹੀਂ ਹੋ ਰਿਹਾ। ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਉਹ ਜੇ ਹੋ ਰਹੀਆਂ ਨੇ ਤੇ ਹਾਈ ਕੋਰਟ ਦੇ ਔਰ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਹੋ ਰਹੀਆਂ ਨੇ, ਜਦ ਕਿ ਇਹ ਸਰਕਾਰਾਂ ਦਾ ਕੰਮ ਹੈ। ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਭੱਜੇ ਦਾ ਮਤਲਬ ਉਹਨਾਂ ਨੇ ਆਪਣੀ ਹਾਰ ਕਬੂਲ ਕਰ ਲਈ ਹੈ। ਸੋ ਇਹਨਾਂ ਨੂੰ ਇਸ ਵੇਲੇ ਚਲਦਾ ਕਰਨਾ ਬਣਨਾ ਜ਼ਰੂਰੀ ਹੈ। ਕਾਂਗਰਸ ਪਾਰਟੀ ਦਾ ਮੇਅਰ ਬਣੇਗਾ, ਹਾਊਸ ਬਣਨ ਜਾ ਰਿਹਾ ਆ। ਉਹਦੇ 'ਚ ਮੈਂ ਸਾਰੇ ਲੋਕਾਂ ਨੂੰ ਕਿਹਾ ਕਿ ਆਪਣੀ ਹਿੱਸੇਦਾਰੀ ਪਾਓ ਤਾਂ ਕਿ ਤੁਸੀਂ ਆਪਣੇ ਕੰਮ ਜਿਹੜੇ ਆ ਸਪਸ਼ਟ ਵਧੀਆ ਤਰੀਕੇ ਨਾਲ ਕਰਾ ਸਕੋ। ਅੱਜ ਸ਼ਹਿਰ 'ਚ ਇੰਨਾ ਗੰਦ ਪਿਆ ਹੈ, ਸੜਕਾਂ ਸਾਰੀਆਂ ਗੰਦ ਨਾਲ ਭਰੀਆਂ ਨੇ, ਚਾਰ ਚੁਫੇਰੇ ਕੂੜੇ ਦੇ ਢੇਰ ਲੱਗ ਗਏ ਆ, ਪਰ ਇਹ ਸੁੱਤੇ ਨੇ, ਇਹ ਆਪਣੀ ਮੌਜ ਕਰ ਰਹੇ ਨੇ, ਇਹ ਦਿੱਲੀ ਦੇ ਆਕਾ ਨੂੰ ਖੁਸ਼ ਕਰ ਰਹੇ ਨੇ। ਸੋ ਮੈਂ ਆਸ ਉਮੀਦ ਕਰਦਾ ਕਿ ਪੰਜਾਬ ਦੇ ਵਿੱਚ ਸਾਰੀਆਂ ਜਿੰਨੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਉਹ ਕਾਂਗਰਸ ਪਾਰਟੀ ਵੱਡੀ ਲੀਡ ਨਾਲ ਜਿੱਤੇਗੀ।
ਗੱਲ ਕੀਤੀ ਜਾਏ, ਲਾਡੀ ਜੀ ਵੱਲੋਂ ਪਹਿਲਾਂ ਵੀ ਕੰਮ ਕੀਤੇ ਗਏ ਪਿੰਡ ਦੇ ਵਿੱਚ ਤੁਹਾਡੇ ਸਹਿਯੋਗ ਨਾਲ, ਹੁਣ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੋਟਰਾਂ ਨੂੰ ਇਹੀ ਅਪੀਲ ਹੈ ਕਿ ਜਿਹੜਾ ਬੰਦਾ ਕੰਮ ਕਰਦਾ ਹੈ ਉਹਨੂੰ ਵੋਟ ਪਾਓ। ਨਵੇਂ ਨੂੰ ਲੱਭਣ ਜਾਣ ਲੱਗਿਆ ਪਤਾ ਨਹੀਂ ਉਹਨੇ ਕਿਹੋ ਜਿਹਾ ਹੋਣਾ ਹੈ। ਜਿਹੜਾ ਪਰਖਿਆ ਸਭ ਤੋਂ ਪਹਿਲਾਂ, ਅੱਗੇ ਆਪਾਂ ਨਵੇਂ ਲੱਭ ਕੇ ਵੇਖ ਹੀ ਲਏ 92 ਕੀ ਚੰਦ ਚਾੜ੍ਹਿਆ ਉਹਨਾਂ ਨੇ। ਸੋ ਨਵਾਂ ਬੰਦਾ ਕਾਹਨੂੰ ਲੱਭਣਾ, ਪੁਰਾਣਾ ਹੈਗਾ। ਸੋ ਇਸ ਕਰਕੇ ਇਹਨਾਂ ਨੂੰ, ਇਹਨਾਂ ਦੇ ਹੱਥ ਮਜ਼ਬੂਤ ਕਰੋ। ਜਿਹੜਾ ਮੁੰਡਾ ਅੱਗੇ ਕੰਮ ਕਰਦਾ ਹੈ 20 ਸਾਲ ਤੋਂ, ਮੈਨੂੰ ਪਤਾ ਜਦੋਂ ਦਾ ਅਸੀਂ, ਕਿਉਂਕਿ ਮਾਹਲ ਸਾਡਾ ਪਿੰਡ ਨਾਲ ਨਾਲ ਹੀ ਹੈ ਗੁਮਟਾਲਾ। ਅਸੀਂ ਮਾਹਲ ਦਾ ਪੂਰਨ ਵਿਕਾਸ, ਮੈਂ ਦਾਅਵੇ ਨਾਲ ਕਹਿਣਾ, ਜਿਹੜਾ 90% ਜਿਹੜਾ ਕੰਮ ਹੈ ਉਹ ਅਸੀਂ ਖੁਦ ਲਾਡੀ ਹੋਣਾਂ ਤੇ ਅਸੀਂ ਆਪਣੇ ਹੱਥੀਂ ਕੱਢਿਆ। ਚਾਹੇ ਸੀਵਰੇਜ ਹੋਵੇ, ਸੜਕਾਂ ਹੋਣ, ਗਲੀਆਂ, ਨਾਲੀਆਂ, ਜਿੰਨਾ ਵੀ ਵਿਕਾਸ ਹੋਇਆ, ਜੇ ਦੋ ਵਾਰੀ ਸੜਕ ਬਣੀ ਹੈ ਤਾਂ ਉਹ ਵੀ ਸਾਡੇ ਹੱਥੀਂ ਬਣੀ। ਸੋ ਇਸ ਕਰਕੇ ਅਸੀਂ ਤੇ ਕੰਮ ਦੇ ਆਧਾਰ ਤੇ ਵੋਟ ਮੰਗਦੇ ਤੇ ਕੰਮ ਲਈ ਵੋਟ ਕਹਿੰਦੇ ਲੋਕਾਂ ਨੂੰ ਪਾਓ, ਇਹੀ ਮੇਰੀ ਬੇਨਤੀ ਹੈ।
ਅਸੀਂ ਸਭ ਤੋਂ ਪਹਿਲਾਂ ਇਹ ਭੈਣ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪ ਇਹਨਾਂ ਨੇ ਬਦਲਾਅ ਲਿਆ ਕੇ ਦੇਖ ਲਿਆ, ਠੀਕ।
ਤੇ ਹੁਣ ਅਸੀਂ ਇਹ ਕਾਂਗਰਸ ਪਾਰਟੀ ਨੂੰ ਮਿਲੀ ਹੈ ਟਿਕਟ, ਉਹਨਾਂ ਨੂੰ ਮੌਕਾ ਦੇਣ, ਫਿਰ ਦੇਖਣ ਇਹਨਾਂ ਦੇ। ਅਸੀਂ ਬਿਨਾਂ ਉਹਦੇ ਤੋਂ ਵੀ ਕੰਮ ਇਹਨਾਂ ਦੇ ਕਰਦੇ ਰਹੇ ਹਾਂ, ਕਿਉਂਕਿ ਜਗਵਾਣਾ ਰੋਡ ਤੇ ਬਾਬਾ ਜੀ ਦੇ ਆਉਣ ਤੱਕ ਜਾਂ ਲੋਕਾਂ ਦਾ ਬਹੁਤ ਬੁਰਾ ਹਾਲ ਸੀ, ਸੜਕ ਬਹੁਤ ਖਰਾਬ ਸੀ, ਥੋੜੀ ਜਿਹੀ ਬਾਰਿਸ਼ ਹੁੰਦੀ ਸੀ ਤੇ ਬਹੁਤ ਜ਼ਿਆਦਾ ਮਤਲਬ ਲੋਕਾਂ ਨੂੰ ਲੰਘਣ ਦੇ ਵਿੱਚ ਪਰੇਸ਼ਾਨੀ ਹੁੰਦੀ ਸੀ। ਅਸੀਂ ਆਪ ਖੁਦ ਬੜੇ ਪਰੇਸ਼ਾਨ ਸੀ। ਇਸ ਕਰਕੇ ਆਮ ਆਦਮੀ ਪਾਰਟੀ 2 ਸਾਲ, 2 ਤੇ 2.5 ਸਾਲ ਹੋ ਚੱਲੇ ਆ ਆਏ ਨੂੰ, ਕੁਛ ਨਹੀਂ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਜਿੰਨੇ ਵੀ ਕਾਂਗਰਸ ਨੇ ਬਹੁਤ ਅੱਗੇ ਪਹਿਲਾਂ ਵੀ ਬਹੁਤ ਸੇਵਾ ਕੀਤੀ ਹੈ ਤੇ ਹੁਣ ਵੀ ਅੱਗੋਂ ਕਰਨਗੇ, ਵੱਧ ਚੜ੍ਹ ਕੇ ਕਰਨਗੇ, ਭੈਣ ਭਰਾ ਸਾਰੇ ਸਾਥ ਦੇਣ ਸਾਡਾ।
ਵਾਅਦੇ ਕੀਤੇ ਗਏ ਆਮ ਆਦਮੀ ਪਾਰਟੀ ਵੱਲੋਂ ਵੀ ਔਰਤ ਨੂੰ 1000 ਰੁਪਏ ਵੀ ਦਿੱਤਾ ਜਾਵੇਗਾ, ਹੋਰ ਵੀ ਵਾਅਦੇ ਕੀਤੇ, ਉਹ ਵਾਅਦੇ ਪੂਰੇ ਨਹੀਂ ਹੋਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆ ਮੇਰੀਆਂ ਭੈਣਾਂ ਦੱਸ ਸਕਦੀਆਂ ਵਾਂ, ਕਿਉਂਕਿ ਵੀ ਸਾਰਿਆਂ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਕਿਸੇ ਦੇ ਖਾਤੇ 'ਚ 1000 ਰੁਪਇਆ ਨਹੀਂ ਆਇਆ। ਝੂਠਾ ਵਾਅਦਾ ਕਰਨ ਦਾ ਕੋਈ ਫਾਇਦਾ ਨਹੀਂ। ਕੰਮ ਉਹ ਕਰੋ, ਗੱਲ ਉਹ ਕਰੋ ਜਿਹੜੀ ਆਪਾਂ ਕਰ ਸਕੀਏ, ਹਨਾ। ਸਰਕਾਰ, ਕਾਂਗਰਸ ਸਰਕਾਰ ਜਿਹੜੀ ਆ, ਇਹ ਹਰ ਗੱਲ ਤੇ ਖਰੀ ਉਤਰਦੀ ਹੈ।
ਕਿਹੜੇ ਕੰਮ ਕੀਤੇ ਜਾਣਗੇ ਤੁਹਾਡੇ ਵੱਲੋਂ ਅਗਰ ਤੁਸੀਂ ਪਹਿਲਾਂ ਜਿੱਤ ਜਾਂਦੇ? ਕਿਹੜਾ ਤੁਹਾਨੂੰ ਲੱਗਦਾ ਵੀ ਪਿੰਡ ਦੇ ਵਿੱਚ ਇਹ ਪਹਿਲਾਂ ਕੰਮ ਹੋਣ ਵਾਲਾ ਜ਼ਰੂਰੀ ਹੈ, ਸਭ ਤੋਂ ਪਹਿਲਾਂ ਉਹ ਕੰਮ ਕੀਤਾ ਜਾਵੇਗਾ ਜੀ?
ਸਭ ਤੋਂ ਪਹਿਲਾਂ ਵੀ ਪਾਣੀ ਦਾ ਨਿਕਾਸ ਜ਼ਰੂਰੀ ਹੁੰਦਾ ਹੈ, ਸੀਵਰ ਚੰਗੀ ਤਰ੍ਹਾਂ ਪੈਣ ਗਲੀਆਂ ਦੇ, ਜੇ ਕਿਸੇ ਦਾ ਕੋਈ ਭੈਣ ਭਰਾ ਆਉਂਦਾ ਉਹ ਆਰਾਮ ਨਾਲ ਕਿਸੇ ਦੇ ਘਰ ਜਾ ਪਹੁੰਚ ਸਕੇ, ਆਪ ਅਸੀਂ ਆ ਸਕੀਏ। ਬੱਚਿਆਂ ਦੇ ਸਕੂਲ ਜਾਣਾ ਹੁੰਦਾ ਏ, ਯੂਨੀਫਾਰਮ ਖਰਾਬ ਹੁੰਦੀ ਏ, ਮਤਲਬ ਬਹੁਤ ਪਰੇਸ਼ਾਨੀ ਹੁੰਦੀ ਹੈ ਜਾਣ ਆਉਣ 'ਚ।
21 ਤਰੀਕ ਨੂੰ ਵੋਟਾਂ ਗਈਆਂ ਤੇ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਵੋਟਰਾਂ ਸਾਰਿਆਂ ਨੂੰ ਜੀ ਤੁਸੀਂ?
21 ਤਰੀਕ ਨੂੰ ਵੋਟਾਂ ਹੈ, ਅਸੀਂ ਭੈਣ ਭਰਾਵਾਂ ਅੱਗੇ ਇਹ ਅਪੀਲ ਕਰਨਾ ਚਾਹੁੰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਰੇ ਕਾਂਗਰਸ ਪਾਰਟੀ ਨੂੰ ਪੰਜੇ ਤੇ ਮੋਹਰਾਂ ਲਾ ਕੇ ਕਾਮਯਾਬ ਕਰੋ ਅਤੇ ਸਾਨੂੰ ਸੇਵਾ ਦਾ ਮੌਕਾ ਦਿਓ।